Connect to router successfully.
ਦਾ?
ਸਾਡੀ ਸ਼ੋਪ ਦਾ ਨਾਮ ਪਾਰਸ ਜਨਰਲ ਸਟੋਰ ਜੀ, ਪੁਰਾਣੀ ਸਬਜ਼ੀ ਮੰਡੀ।
ਤੁਹਾਡਾ ਕੀ ਨਾਮ ਹੈ?
ਮੇਰਾ ਪਾਰਸ ਜੀ।
ਕੀ ਹੋਇਆ ਰਾਤ?
ਰਾਤ ਜੀ ਇਹ ਸਵੇਰੇ ਸਵੇਰੇ ਸਵਾ ਕੁ ਛੇ ਵਜੇ ਜੀ ਉੱਪਰਲੇ ਪਾਸੋਂ ਕਟਰ ਨਾਲ ਇਹਨਾਂ ਨੇ ਸ਼ਟਰ ਵੱਢਿਆ ਜੀ ਚੋਰ ਨੇ। ਇਕੱਲਾ ਬੰਦਾ ਸੀਗਾ ਜੀ।
ਹੂੰ।
ਸਵਾ ਕੁ ਛੇ ਵਜੇ ਆਇਆ ਜੀ, ਥੱਲਿਓਂ ਇਹ ਉੱਤਰ ਕੇ ਹਾਰ ਹੂਰ ਸਾਡਾ ਕਾਫੀ ਨੁਕਸਾਨ ਕਰ ਗਿਆ ਜੀ, ਨੋਟਾਂ ਵਾਲੇ ਹਾਰ ਲੈ ਗਿਆ। ਪੰਦਰਾਂ ਮਿੰਟ ਦੇ ਵਿੱਚ ਸਾਰਾ ਕੰਮ ਕਰ ਗਿਆ ਜੀ।
ਤੁਹਾਨੂੰ ਕੀ ਪਤਾ ਵੀ ਸਵਾ ਛੇ ਵਜੇ ਆਇਆ?
ਇਹ ਕੈਮਰੇ ਦੇ ਵਿੱਚ ਆਇਆ ਜੀ, ਸਾਨੂੰ ਟਾਈਮਿੰਗ ਸਾਰੀ ਦੇਖੀ ਜੀ ਇਹ।
ਅੱਛਾ, ਕੀ ਕਰਿਆ ਉਹਨੇ ਫਿਰ ਆ ਕੇ, ਕਿੱਥੋਂ ਆਇਆ?
ਉਹਨੇ ਪਹਿਲਾਂ ਤਾਂ ਇਹ ਉੱਪਰਲੇ ਪਾਸੋਂ ਆਇਆ ਜੀ ਕਿਤੋਂ।
ਹੂੰ।
ਸਾਡੇ ਨਾਲ ਖਾਲੀ ਪਲਾਟ ਵੀ ਹੈ, ਪਰ ਇੱਥੋਂ ਤਾਂ ਚੜ੍ਹ ਨਹੀਂ ਸਕਦਾ, ਦੀਵਾਰ ਕਾਫੀ ਉੱਚੀ ਹੈ ਜੀ ਇਹ। ਤੇ ਪਿਛਲੇ ਪਾਸੋਂ ਕਿਤੋਂ ਆਇਆ ਜੀ।
ਹੂੰ।
ਪਿੱਛੇ ਮਾਰਕੀਟ ਪੈਂਦੀ ਹੈ, ਉਹ ਖੁੱਲ੍ਹੀ ਰਹਿੰਦੀ ਹੈ ਜੀ ਉਹ ਜਗ੍ਹਾ।
ਹੂੰ।
ਉੱਧਰੋਂ ਕਿਤੋਂ ਚੜ੍ਹਿਆ ਜੀ ਇਹ, ਸਵਾ ਕੁ ਛੇ ਵਜੇ ਆਇਆ। ਇਹਨੇ ਕਟਰ ਨਾਲ ਕਾਫੀ ਦੇਰ ਕਟਰ ਚਲਾਇਆ ਜੀ, ਸ਼ਟਰ ਵੱਢਿਆ ਅਤੇ ਅੰਦਰ ਐਂਟਰ ਹੋਇਆ ਜੀ ਦੁਕਾਨ 'ਚ ਇਹ।
ਹਾਂ। ਹਾਂ। ਹੂੰ।
ਥੱਲੇ ਉੱਤਰ ਕੇ ਪੰਦਰਾਂ ਮਿੰਟ 'ਚ ਇਹ ਸਾਰਾ ਕੰਮ ਕਰ, ਗੱਲੇ 'ਚੋਂ ਪੈਸੇ ਲੈ ਗਿਆ ਜੀ ਕੱਢ ਕੇ।
ਹੂੰ।
ਪੰਜ ਸੱਤ ਹਜ਼ਾਰ ਰੁਪਇਆ ਗੱਲੇ 'ਚ ਪਿਆ ਸੀਗਾ, ਚਾਲੀ ਪੰਤਾਲੀ ਹਜ਼ਾਰ ਦੇ ਹਾਰ ਪਏ ਸੀ ਨੋਟਾਂ ਵਾਲੇ, ਕਿਉਂਕਿ ਸਾਡਾ ਕੋਸਮੈਟਿਕ ਦਾ ਕੰਮ ਹੈ ਜੀ।
ਹੈਲੋ। ਹੈਲੋ। ਹੂੰ।
ਖਾਲੀ ਪਲਾਟ ਪਿਆ ਜੀ, ਪਰ ਇੱਧਰੋਂ ਤਾਂ ਬਹੁਤ ਉੱਚੀ ਦੀਵਾਰ ਹੈ, ਇੱਧਰੋਂ ਚੜ੍ਹ ਨਹੀਂ ਸਕਦਾ ਜੀ ਇਹ।
ਹਾਂ।
ਪਿਛਲੇ ਪਾਸੋਂ ਦੁਕਾਨਾਂ ਬੰਦ ਰਹਿੰਦੀਆਂ ਨੇ ਜੀ, ਪਿੱਛੇ ਮਕਾਨ ਵੀ ਹੈ ਇੱਕ। ਇਹ ਉੱਧਰੋਂ ਪਿੱਛੋਂ ਕਿਸੇ ਪਾਸੋਂ ਆਇਆ ਜੀ ਇਹ ਬੰਦਾ। ਇਹਨੇ ਉੱਪਰ ਕਟਰ ਲਾਇਆ, ਕਟਰ ਨਾਲ ਸ਼ਟਰ ਵੱਢਿਆ ਜੀ, ਉੱਥੋਂ ਦੀ ਥੱਲੇ ਐਂਟਰ ਹੋਇਆ ਦੁਕਾਨ ਦੇ ਵਿੱਚ ਜੀ। ਥੱਲੋਂ ਇਹਨੇ ਪਹਿਲਾਂ ਗੱਲੇ 'ਚੋਂ ਪੈਸੇ ਕੱਢੇ, ਫਿਰ ਇੱਕ ਸਾਈਡ 'ਤੇ ਅਸੀਂ ਬਾਬਾ ਜੀ ਦੇ ਪੈਸੇ ਪਏ ਹੁੰਦੇ ਨੇ, ਹਜ਼ਾਰ ਬਾਰਾਂ ਸੌ ਸੀ, ਛੇ ਸੱਤ ਹਜ਼ਾਰ ਗੱਲੇ 'ਚ ਸੀਗਾ, ਚਾਲੀ ਪੰਤਾਲੀ ਹਜ਼ਾਰ ਦੇ ਹਾਰ ਪਏ ਸੀ ਨੋਟਾਂ ਵਾਲੇ ਜੀ। ਬਸ ਇਹ ਲੈ ਕੇ ਫਿਰ ਪੰਦਰਾਂ ਮਿੰਟ 'ਚ ਹੀ ਨਿਕਲ ਗਿਆ ਜੀ ਫਟਾਫਟ। ਵੀਡੀਓ 'ਚ ਸਾਰਾ ਆ ਗਿਆ ਜੀ, ਕੈਮਰੇ 'ਚ ਆ ਗਈ। ਸਵਾ ਛੇ ਵਜੇ ਐਂਟਰ ਹੋਇਆ, ਸਾਢੇ ਛੇ ਵਜੇ ਨਿਕਲ ਗਿਆ ਜੀ। ਸਵੇਰੇ ਸਵੇਰੇ ਦਾ ਕੰਮ ਹੈ ਜੀ ਇਹ ਅੱਜ।
ਕੀ ਮੰਗ ਕੀ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਨਸਾਫ ਚਾਹੁੰਦੇ ਹਾਂ ਜੀ, ਸਾਨੂੰ ਸਾਡਾ ਸਮਾਨ ਦਵਾਇਆ ਜਾਵੇ ਜੀ, ਸਾਡੇ ਹਾਰ ਵਾਪਸ ਦਵਾਏ ਜਾਣ ਜੀ।
ਉਹਦੀ ਕੋਈ ਸ਼ਕਲ ਸ਼ੁਕਲ ਕਲੀਅਰ ਆ ਰਹੀ ਹੈ?
ਹਾਂਜੀ, ਫੋਟੋ ਕਲੀਅਰ ਆ ਰਹੀ ਹੈ ਜੀ ਕੈਮਰੇ 'ਚ।
ਅੱਛਾ, ਕਿੰਨੀ ਕੁ ਉਮਰ ਦਾ ਲੱਗਦਾ?
ਉਮਰ ਇਹਦੀ ਹੋਊਗੀ ਜੀ ਚੌਵੀ ਪੱਚੀ ਕੁ ਸਾਲ ਦਾ ਜੀ ਇਹ।
ਪਹਿਲਾਂ ਵੀ ਕਦੇ ਤੁਹਾਡੇ ਕੋਲ ਚੋਰੀ ਹੋਈ ਆ?
ਨਹੀਂ, ਪਹਿਲਾਂ ਨਹੀਂ ਹੋਈ ਜੀ, ਪਹਿਲਾ ਚਾਂਸ ਹੈ ਸਾ-
ਕੋਈ ਇਹੋ ਜਿਹਾ ਬੰਦਾ ਤੁਹਾਡੇ ਕੋਲ ਕੰਮ ਕਰਕੇ ਗਿਆ ਹੋਵੇ ਕਦੇ?
ਨਹੀਂ ਨਹੀਂ ਜੀ ਨਹੀਂ, ਕਿਉਂਕਿ ਸਾਨੂੰ ਤਾਂ ਜੀ ਸਾਡੀ ਪਹਿਲਾਂ ਸਾਹਮਣੇ ਦੁਕਾਨ ਸੀ, ਸਾਨੂੰ ਤਾਂ ਹੁਣ ਡੇਢ ਕੁ ਸਾਲ ਹੀ ਹੋਇਆ ਜੀ ਇੱਧਰ ਦੁਕਾਨ ਕੀਤੀ ਨੂੰ।
ਅੱਛਾ।
ਪਹਿਲੀ ਵਾਰੀ ਹੋਇਆ ਜੀ ਸਾਡੇ ਨਾਲ ਤਾਂ।
ਸਹੀ ਮੈਨੇ ਮੇ ਤਾਂ ਦੇਖੋ ਇਹ ਹੈ ਵੀ ਪੁਲਿਸ ਦੀ ਲਾਪਰਵਾਹੀ ਹੈ। ਦੇਖੋ, ਵੀਡੀਓ ਦੇ ਵਿੱਚ ਬੰਦੇ ਦੀ ਸ਼ਕਲ ਸਾਫ਼ ਦਿਖ ਰਹੀ ਹੈ, ਠੀਕ ਹੈ ਜੀ, ਕਲੀਅਰ ਸ਼ਕਲ ਦਿਖ ਰਹੀ ਹੈ। ਪ੍ਰਸ਼ਾਸਨ ਕੁਝ ਕਰਦਾ ਨਹੀਂ ਹੈ। ਜੇ ਪ੍ਰਸ਼ਾਸਨ ਕੁਝ ਕਰੇ ਤਾਂ ਇਹਨਾਂ ਦੀ ਕੀ ਜ਼ਰੂਰਤ ਹੈ ਚੋਰੀਆਂ ਕਰ ਲੈਣ? ਮੈਂ ਤਾਂ ਇਹ ਕਹੂੰਗਾ ਜੀ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹੋ ਜਿਹੇ ਬੰਦਿਆਂ ਦੇ ਸ਼ਿਕੰਜਾ ਕੱਸਿਆ ਜਾਵੇ ਤਾਂ ਕਿ ਅੱਗੇ ਨੂੰ ਅਗਲੇ ਦੀ ਜ਼ਰੂਰਤ ਨਾ ਪਵੇ ਇਹ ਕੰਮ ਕਰਨ। ਹਾਂਜੀ, ਗੱਲ ਹੈ ਜੀ, ਪੁਲਿਸ ਕਹਿੰਦੀ ਹੈ ਚੌਕੀਦਾਰ ਰੱਖੋ, ਕੈਮਰੇ ਲਵਾਓ। ਹੁਣ ਦੇਖੋ, ਕੈਮਰੇ ਵੀ ਲੱਗੇ ਹੋਏ ਨੇ, ਉਹਦੀ ਸ਼ਕਲ ਵੀ ਕਲੀਅਰ ਦਿਖ ਰਹੀ ਹੈ। ਹੁਣ ਪੁਲਿਸ ਚੱਕੇ ਉਹਨਾਂ ਨੂੰ, ਕਿਉਂ ਨਹੀਂ ਚੱਕਦੀ? ਹਾਲੇ ਤੱਕ ਤੁਹਾਡੇ ਕੋਲ ਕੋਈ ਪੁਲਿਸ ਵਾਲਾ ਤਾਂ ਨਹੀਂ ਆਇਆ।
ਹਾਂ, ਕੋਈ ਨਹੀਂ।
ਹਾਲੇ ਦੇਖੋ, ਰ- ਅ, ਹਰੀ ਸੇਠ ਨੇ ਫੋਨ ਕਰਿਆ ਸੀਗਾ, ਹਾਲੇ ਤੱਕ ਕੋਈ ਸਾਡੇ ਕੋਲ ਇਸ ਖਬਰ ਲੈਣ ਵੀ ਨਹੀਂ ਆਇਆ ਵੀ ਕਿਵੇਂ ਵਾਰਦਾਤ ਹੋਈ, ਕੀ ਹੋਇਆ, ਮੌਕੇ ਦਾ ਮਤਲਬ ਕਿ ਮੁਆਇਜ਼- ਅ, ਮੁਆਇਨਾ ਕਰਨ ਵੀ ਨਹੀਂ ਆਇਆ।
ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ ਆ, ਸਾਨੂੰ ਆਪਣਾ ਮੁਆਵਜ਼ਾ ਦਿੱਤਾ ਜਾਵੇ।
ਵੀਰ ਜੀ, ਇਹ ਤਾਂ ਗਲਤ ਹੈ ਜੀ। ਦੇਖੋ, ਸਾਡੇ ਵੀ ਸ਼ਾਪ ਹੈਗੀਆਂ, ਦੁਕਾਨਾਂ ਹੈਗੀਆਂ, ਕੱਲ੍ਹ ਨੂੰ ਸਾਡੇ ਨਾਲ ਵੀ ਵਾਕਾ ਹੋ ਸਕਦਾ ਹੈਗਾ। ਇਹਦਾ ਸਰੇਆਮ ਗੁੰਡਾਗਰਦੀ ਹੈ ਜੀ।
ਜ਼ਿਆਦਾ ਕੰਮ ਕਰਦੇ ਹੋ ਤੁਸੀਂ?
ਮੇਰੀ ਜਵੈਲਰੀ ਦੀ ਦੁਕਾਨ ਹੈਗੀ, ਦੋ ਦੁਕਾਨਾਂ ਛੱਡ ਕੇ ਜੀ।
ਅੱਛਾ।
ਕੱਲ੍ਹ ਨੂੰ ਇਹ ਹਾਦਸਾ ਇਹਦੇ ਨਾਲ ਵਾਕਿਆ, ਕੱਲ੍ਹ ਨੂੰ ਸਾਡੇ ਨਾਲ ਵੀ ਵਰਤ ਸਕਦਾ ਜੀ।
ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਹਾਂ ਵੀ ਰਾਤ ਨੂੰ ਗਸ਼ਤ ਹੋਵੇ ਤਾਂ ਮਾੜਾ ਮੋਟਾ ਕਿਸੇ ਚੋਰ ਨੂੰ ਡਰ ਹੋਵੇ, ਇੱਕ ਚੌਂਕੀਦਾਰ ਹੋਣ ਤਾਂ ਸਾਨੂੰ ਬਹੁਤ ਹੋਵੇ ਕਿ ਚੌਂਕੀਦਾਰ।
ਨਹੀਂ, ਚੌਕੀਦਾਰ ਤਾਂ ਤੁਸੀਂ ਰੱਖਣਾ ਰੱਖੇ ਹੋਏ ਨੇ।
ਚੌਂਕੀਦਾਰ ਰੱਖ ਨਹੀਂ ਰਹੇ ਜੀ, ਚੌਂਕੀਦਾਰ ਵੀ ਹੋਣਾ ਚਾਹੀਦਾ ਹੈਗਾ।
ਚੌਕੀਦਾਰ ਕਿਉਂ ਨਹੀਂ ਰੱਖ ਰਹੇ? ਦੁਕਾਨਦਾਰਾਂ ਨੇ ਰੱਖਣਾ ਹੈ।
ਦੁਕਾਨਦਾਰ ਇਹੋ ਜਿਹੇ ਨੇ ਜੀ, ਵਿੱਚੋਂ ਕਹਿੰਦੇ ਪੈਸੇ ਨਹੀਂ ਦਿੰਦੇ ਹੈਗੇ ਅਸੀਂ।
ਹੂੰ।
ਜੇ ਮਾੜਾ ਮੋਟਾ ਪ੍ਰਸ਼ਾਸਨ ਰੋਬ ਰੱਖੇ ਜੀ ਤਾਂ ਦੁਕਾਨਦਾਰ ਪੈਸੇ ਜ਼ਰੂਰ ਦੇਣਗੇ।
ਤੁਹਾਡੇ ਕਹਿਣ ਦਾ ਮਤਲਬ ਹੈ ਪ੍ਰਸ਼ਾਸਨ ਦੁਕਾਨਦਾਰਾਂ ਨੂੰ ਕਹੇ ਵੀ ਚੌਕੀਦਾਰ ਦੇ ਪੈਸੇ ਦਿਓ?
ਹਾਂਜੀ ਹਾਂ, ਤਾਂਹੀਓ ਹੋਊਗਾ ਜੀ, ਜੇ ਡਰ ਜੇ ਪ੍ਰਸ਼ਾਸਨ ਦਾ ਡਰ ਹੋਊਗਾ ਤਾਂ ਚੌਂਕੀਦਾਰ ਨੂੰ ਪੈਸੇ ਮਿਲਣਗੇ ਜੀ।
ਕਿੰਨੇ ਕੁ ਦੁਕਾਨਦਾਰ ਨੇ ਜਿਹੜੇ ਪੈਸੇ ਦੇਣ ਨੂੰ ਤਿਆਰ ਨੇ?
ਹੈਗੇ ਨੇ ਸਾਰੇ, ਬਾਕੀ ਸਾਰੇ ਹੈਗੇ ਨੇ, ਪੰਜ ਚਾਰ ਦੁਕਾਨਦਾਰ ਹੈਗੇ ਨੇ ਇਹੋ ਜਿਹੇ ਗੰਦੇ ਜੀ, ਇਹ ਜਿਹੜੇ ਕਹਿੰਦੇ ਨੇ ਅਸੀਂ ਕੀ ਕਰਨੇ ਆ, ਤੂੰ ਕ- ਕਾਹਦੇ ਵਾਸਤੇ ਨੇ। ਦੇਖੋ, ਨੁਕਸਾਨ ਤਾਂ ਪੰਜ ਰੁਪਏ ਦਾ ਵੀ ਦੁੱਖ ਹੁੰਦਾ ਜੀ, ਦਸ ਰੁਪਏ ਦਾ ਵੀ ਬਹੁਤ ਹੁੰਦਾ ਹੈ, ਨੁਕਸਾਨ ਇੱਕ ਰੁਪਏ ਦਾ ਵੀ ਬਹੁਤ ਹੁੰਦਾ।